ਜਿੱਥੇ ਕਿ ਦੋ ਵਿਦੇਸ਼ੀ ਨੌਜਵਾਨਾਂ ਦੀ ਜਾਨ ਚਲੀ ਗਈ ਹੈ, ਦੋ ਵਿਦੇਸ਼ੀ ਨੌਜਵਾਨਾਂ ਦੀ ਮੌਤ ਹੋ ਗਈ ਹੈ। ਇਹ ਦੋਵੇਂ ਵਿਦੇਸ਼ੀ ਨੌਜਵਾਨ ਜ਼ਿੰਬਾਬਵੇ ਦੇ ਰਹਿਣ ਵਾਲੇ ਸੀ, ਦੋਵੇਂ ਨਿਗਰੋ ਸਨ। ਤਾਂ ਮੰਡੀ ਗੋਬਿੰਦਗੜ੍ਹ ਰੋਡ ਦੇ ਉੱਤੇ ਜਿਹੜਾ ਕਿ ਇਹਨਾਂ ਦੇ ਨਾਲ ਹਾਦਸਾ ਵਾਪਰਿਆ ਹੈ। ਓਕ ਟਰੀ ਰੈਸਟੋਰੈਂਟ ਇੱਕ ਉੱਥੇ ਹਾਈਵੇ ਦੇ ਉੱਤੇ ਮੰਡੀ ਗੋਬਿੰਦਗੜ੍ਹ ਦੇ ਪੈਂਦਾ ਹੈ, ਉੱਥੇ ਓਵਰਟੇਕ ਕਰਦਿਆਂ ਜਿਹੜਾ ਕਿ ਇਹ ਹਾਦਸਾ ਇਹਨਾਂ ਦੋਵਾਂ ਮੁੰਡਿਆਂ ਦੇ ਨਾਲ ਵਾਪਰਿਆ। ਦੋਵੇਂ ਮੁੰਡੇ ਦੇਸ਼ ਭਗਤ ਯੂਨੀਵਰਸਿਟੀ ਦੇ ਸਨ, ਉੱਥੇ ਇਹ ਪੜ੍ਹਾਈ ਕਰ ਰਹੇ ਸਨ। ਇੱਕ ਜਿਹੜਾ ਕਿ ਨੌਜਵਾਨ ਉਹ ਐਲ ਐਲ ਬੀ ਕਰ ਰਿਹਾ ਸੀ ਤੇ ਦੂਜਾ ਨੌਜਵਾਨ ਵੀ ਜਿਹੜਾ ਕਿ ਉੱਥੇ ਹੀ ਪੜ੍ਹਾਈ ਕਰ ਰਿਹਾ ਸੀਗਾ। ਤਾਂ ਇਹ ਦੋਵੇਂ ਨੌਜਵਾਨ ਜਿਹੜੇ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਨ, ਨਿਗਰੋ ਸਨ, ਜ਼ਿੰਬਾਬਵੇ ਤੋਂ ਪੜ੍ਹਾਈ ਕਰਨ ਦੇ ਲਈ ਇਹ ਇੱਥੇ ਆਏ ਸਨ। ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਕਾਫੀ ਸਾਰੀ ਯੂਨੀਵਰਸਿਟੀਜ਼ ਦੇ ਵਿੱਚ ਬਾਹਰੋਂ ਜ਼ਿੰਬਾਬਵੇ ਤੋਂ ਨਿਗਰੋਸ ਕਾਫੀ ਜ਼ਿਆਦਾ ਜਿਹੜੇ ਕਿ ਇੱਥੇ ਪੜ੍ਹਾਈ ਕਰਨ ਦੇ ਲਈ ਆਉਂਦੇ ਨੇ, ਸੁਪਨੇ ਸਜਾ ਕੇ ਆਉਂਦੇ ਨੇ। ਤਾਂ ਇਹ ਦੋ ਨੌਜਵਾਨ ਵੀ ਜਿਹੜੇ ਕਿ ਬਾਹਰੋਂ ਪੜ੍ਹਾਈ ਕਰਨ ਦੇ ਲਈ ਆਏ ਸੀਗੇ, ਪਰ ਇਹਨਾਂ ਦੇ ਨਾਲ ਜਿਹੜਾ ਕਿ ਹਾਦਸਾ ਵਾਪਰ ਗਿਆ। ਕੁਝ ਖਾਣ ਪੀਣ ਦੇ ਲਈ ਇਹ ਬਾਹਰ ਜਾਣ ਲੱਗੇ ਤਾਂ ਉਸ ਸਮੇਂ ਜਿਹੜਾ ਕਿ ਇਹਨਾਂ ਦੇ ਨਾਲ ਮੰਡੀ ਗੋਬਿੰਦਗੜ੍ਹ ਰੋਡ, ਮੰਡੀ ਗੋਬਿੰਦਗੜ੍ਹ ਹਾਈਵੇ ਦੇ ਉੱਤੇ ਇਹਨਾਂ ਦੋਵਾਂ ਵਿਦੇਸ਼ੀ ਨੌਜਵਾਨਾਂ ਦੇ ਨਾਲ ਇਹ ਹਾਦਸਾ ਵਾਪਰ ਗਿਆ। ਜਾਣਕਾਰੀ ਦਿੰਦਿਆਂ ਕੀ ਕੁਝ ਦੱਸਿਆ ਜਾ ਰਿਹਾ ਹੈ, ਤੁਹਾਨੂੰ ਸੁਣਾ ਦਿੰਨੇ ਹਾਂ।
ਅੱਜ ਸਾਡੇ ਕੋਲ ਸਿਵਲ ਹਸਪਤਾਲ ਅਮਲੋਹ ਦੇ ਵਿੱਚ ਤਕਰੀਬਨ ਸਵਾ ਕੁ ਚਾਰ ਵਜੇ ਦੋ ਡੈੱਡ ਬੋਡੀਆਂ ਜੋ ਬਰੋਡ ਡੈੱਡ ਸੀਗੇ, ਜਿਨ੍ਹਾਂ ਦਾ ਨਾਮ ਇਮੈਨੂਅਲ ਸਾਈਮਨ ਅਤੇ ਤਸੀਪੋ ਮੋਜ਼ਿਜ਼, ਜੋ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਟੂਡੈਂਟ ਦੱਸੇ ਜਾਂਦੇ ਨੇ, ਜੋ ਇੰਟਰਨੈਸ਼ਨਲ ਸਟੂਡੈਂਟ ਨੇ, ਅਤੇ ਇਹਨਾਂ ਦਾ ਕੋਈ ਸੜਕ ਹਾਦਸੇ ਵਿੱਚ ਮੌਤ ਹੋਣ ਕਰਕੇ ਡੈਥ ਹੋ ਗਈ, ਜਿਹੜੇ ਬਰੋਡ ਡੈੱਡ ਆਏ ਸੀ ਆਪਣੇ ਕੋਲ, ਅਤੇ ਇਹਨਾਂ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ ਅਤੇ ਸਵੇਰੇ ਜਿਸ ਤਰ੍ਹਾਂ ਹੋਏਗਾ ਇਹਨਾਂ ਦਾ ਬਣਦੀ ਕਾਨੂੰਨੀ ਕਾਰਵਾਈ ਹੋਏਗੀ।
ਇੱਕ ਸੂਚਨਾ ਮਿਲੀ ਸੀ ਅੱਜ ਵੀ ਦੇਸ਼ ਭਗਤ ਤੋਂ ਥੋੜ੍ਹੇ ਅੱਗੇ ਅਮਲੋਹ ਸਾਈਡ ਨੂੰ ਐਕਸੀਡੈਂਟ ਹੋਇਆ। ਉਹ ਬਾਈਕ 'ਤੇ ਸੀ, ਦੋ ਵਿਦੇਸ਼ੀ ਨੌਜਵਾਨ ਪੜ੍ਹਦੇ ਸੀ ਅਤੇ ਲਾਅ ਕਾਲਜ ਕਰਦੇ ਸੀਗੇ ਅਤੇ ਉਹ ਇੱਕ ਕਾਰ 'ਚ ਵੱਜੇ ਆ। ਕਾਰ 'ਚ ਵੱਜਣ ਕਰਕੇ ਮੌਕੇ 'ਤੇ ਹੀ ਦੋਨੇ ਡੈਥ ਹੋ ਗਈ ਸੀ। ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਅਸੀਂ ਇੱਥੇ ਮੋਰਚਰੀ 'ਚ ਰਖਾਈ ਆ ਅਮਲੋਹ ਹੋਸਪਿਟਲ 'ਚ, ਅਤੇ ਉਹਦੇ ਜਿਹੜੇ ਯੂਨੀਵਰਸਿਟੀ ਵਾਲੇ ਆ, ਉਹਨਾਂ ਅਸੀਂ ਤਾਲਮੇਲ ਕਰ ਰਹੇ ਹਾਂ ਅਤੇ ਉਹਦੀ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕਰਾਂਗੇ। ਗੱਡੀ ਸਾਡੇ ਕਬਜ਼ੇ।
ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਮੰਡੀ ਗੋਬਿੰਦਗੜ੍ਹ ਰੋਡ ਤੋਂ, ਜਿੱਥੇ ਕਿ ਦੋ ਵਿਦੇਸ਼ੀ ਨੌਜਵਾਨਾਂ ਦੀ ਜਾਨ ਚਲੀ ਗਈ ਹੈ, ਦੋ ਵਿਦੇਸ਼ੀ ਨੌਜਵਾਨਾਂ ਦੀ ਮੌਤ ਹੋ ਗਈ ਹੈ। ਇਹ ਦੋਵੇਂ ਵਿਦੇਸ਼ੀ ਨੌਜਵਾਨ ਜ਼ਿੰਬਾਬਵੇ ਦੇ ਰਹਿਣ ਵਾਲੇ ਸੀ, ਦੋਵੇਂ ਨਿਗਰੋ ਸਨ। ਤਾਂ ਮੰਡੀ ਗੋਬਿੰਦਗੜ੍ਹ ਰੋਡ ਦੇ ਉੱਤੇ ਜਿਹੜਾ ਕਿ ਇਹਨਾਂ ਦੇ ਨਾਲ ਹਾਦਸਾ ਵਾਪਰਿਆ ਹੈ। ਓਕ ਟਰੀ ਰੈਸਟੋਰੈਂਟ ਇੱਕ ਉੱਥੇ ਹਾਈਵੇ ਦੇ ਉੱਤੇ ਮੰਡੀ ਗੋਬਿੰਦਗੜ੍ਹ ਦੇ ਪੈਂਦਾ ਹੈ, ਉੱਥੇ ਓਵਰਟੇਕ ਕਰਦਿਆਂ ਜਿਹੜਾ ਕਿ ਇਹ ਹਾਦਸਾ ਇਹਨਾਂ ਦੋਵਾਂ ਮੁੰਡਿਆਂ ਦੇ ਨਾਲ ਵਾਪਰਿਆ। ਦੋਵੇਂ ਮੁੰਡੇ ਦੇਸ਼ ਭਗਤ ਯੂਨੀਵਰਸਿਟੀ ਦੇ ਸਨ, ਉੱਥੇ ਇਹ ਪੜ੍ਹਾਈ ਕਰ ਰਹੇ ਸਨ। ਇੱਕ ਜਿਹੜਾ ਕਿ ਨੌਜਵਾਨ ਉਹ ਐਲ ਐਲ ਬੀ ਕਰ ਰਿਹਾ ਸੀ ਤੇ ਦੂਜਾ ਨੌਜਵਾਨ ਵੀ ਜਿਹੜਾ ਕਿ ਉੱਥੇ ਹੀ ਪੜ੍ਹਾਈ ਕਰ ਰਿਹਾ ਸੀਗਾ। ਤਾਂ ਇਹ ਦੋਵੇਂ ਨੌਜਵਾਨ ਜਿਹੜੇ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਨ, ਨੀਗਰੋ ਸਨ, ਜ਼ਿੰਬਾਬਵੇ ਤੋਂ ਪੜ੍ਹਾਈ ਕਰਨ ਦੇ ਲਈ ਇਹ ਇੱਥੇ ਆਏ ਸਨ। ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਕਾਫੀ ਸਾਰੀ ਯੂਨੀਵਰਸਿਟੀਜ਼ ਦੇ ਵਿੱਚ ਬਾਹਰੋਂ ਜ਼ਿੰਬਾਬਵੇ ਤੋਂ ਨੀਗਰੋਸ ਕਾਫੀ ਜ਼ਿਆਦਾ ਜਿਹੜੇ ਕਿ ਇੱਥੇ ਪੜ੍ਹਾਈ ਕਰਨ ਦੇ ਲਈ ਆਉਂਦੇ ਨੇ, ਸੁਪਨੇ ਸਜਾ ਕੇ ਆਉਂਦੇ ਨੇ। ਤਾਂ ਇਹ ਦੋ ਨੌਜਵਾਨ ਵੀ ਜਿਹੜੇ ਕਿ ਬਾਹਰੋਂ ਪੜ੍ਹਾਈ ਕਰਨ ਦੇ ਲਈ ਆਏ ਸੀਗੇ, ਪਰ ਇਹਨਾਂ ਦੇ ਨਾਲ ਜਿਹੜਾ ਕਿ ਇਹ ਹਾਦਸਾ ਵਾਪਰ ਗਿਆ। ਕੁਝ ਖਾਣ ਪੀਣ ਦੇ ਲਈ ਇਹ ਬਾਹਰ ਜਾਣ ਲੱਗੇ ਤਾਂ ਉਸ ਸਮੇਂ ਜਿਹੜਾ ਕਿ ਇਹਨਾਂ ਦੇ ਨਾਲ ਮੰਡੀ ਗੋਬਿੰਦਗੜ੍ਹ ਰੋਡ, ਮੰਡੀ ਗੋਬਿੰਦਗੜ੍ਹ ਹਾਈਵੇ ਦੇ ਉੱਤੇ ਇਹਨਾਂ ਦੋਵਾਂ ਵਿਦੇਸ਼ੀ ਨੌਜਵਾਨਾਂ ਦੇ ਨਾਲ ਇਹ ਹਾਦਸਾ ਵਾਪਰ ਗਿਆ। ਜਾਣਕਾਰੀ ਦਿੰਦਿਆਂ ਕੀ ਕੁਝ ਦੱਸਿਆ ਜਾ ਰਿਹਾ ਹੈ, ਤੁਹਾਨੂੰ ਸੁਣਾ ਦਿੰਨੇ ਹਾਂ।
ਅੱਜ ਸਾਡੇ ਕੋਲ ਸਿਵਲ ਹਸਪਤਾਲ ਅਮਲੋਹ ਦੇ ਵਿੱਚ ਤਕਰੀਬਨ ਸਵਾ ਕੁ ਚਾਰ ਵਜੇ ਦੋ ਡੈੱਡ ਬੋਡੀਆਂ ਜੋ ਬਰੋਡ ਡੈੱਡ ਸੀਗੇ, ਜਿਨ੍ਹਾਂ ਦਾ ਨਾਮ ਇਮੈਨੂਅਲ ਸਾਈਮਨ ਅਤੇ ਤਸੀਪੋ ਮੋਜ਼ਿਜ਼, ਜੋ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਟੂਡੈਂਟ ਦੱਸੇ ਜਾਂਦੇ ਨੇ, ਜੋ ਇੰਟਰਨੈਸ਼ਨਲ ਸਟੂਡੈਂਟ ਨੇ, ਅਤੇ ਇਹਨਾਂ ਦਾ ਕੋਈ ਸੜਕ ਹਾਦਸੇ ਵਿੱਚ ਮੌਤ ਹੋਣ ਕਰਕੇ ਡੈਥ ਹੋ ਗਈ, ਜਿਹੜੇ ਬਰੋਡ ਡੈੱਡ ਆਏ ਸੀ ਆਪਣੇ ਕੋਲ, ਅਤੇ ਇਹਨਾਂ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ ਅਤੇ ਸਵੇਰੇ ਜਿਸ ਤਰ੍ਹਾਂ ਹੋਏਗਾ ਇਹਨਾਂ ਦਾ ਬਣਦੀ ਕਾਨੂੰਨੀ ਕਾਰਵਾਈ ਹੋਏਗੀ।
ਇੱਕ ਸੂਚਨਾ ਮਿਲੀ ਸੀ ਅੱਜ ਵੀ ਦੇਸ਼ ਭਗਤ ਤੋਂ ਥੋੜ੍ਹੇ ਅੱਗੇ ਅਮਲੋਹ ਸਾਈਡ ਨੂੰ ਐਕਸੀਡੈਂਟ ਹੋਇਆ। ਉਹ ਬਾਈਕ 'ਤੇ ਸੀ, ਦੋ ਵਿਦੇਸ਼ੀ ਨੌਜਵਾਨ ਪੜ੍ਹਦੇ ਸੀ ਇੱਥੇ, ਲਾਅ ਕਾਲਜ ਕਰਦੇ ਸੀਗੇ, ਅਤੇ ਉਹ ਇੱਕ ਕਾਰ 'ਚ ਵੱਜੇ ਆ। ਕਾਰ 'ਚ ਵੱਜਣ ਕਰਕੇ ਮੌਕੇ 'ਤੇ ਹੀ ਦੋਨੇ ਡੈਥ ਹੋ ਗਈ ਸੀ। ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਅਸੀਂ ਇੱਥੇ ਮੋਰਚਰੀ 'ਚ ਰਖਾਈ ਆ ਅਮਲੋਹ ਹੋਸਪਿਟਲ 'ਚ, ਅਤੇ ਉਹਦੇ ਜਿਹੜੇ ਯੂਨੀਵਰਸਿਟੀ ਵਾਲੇ ਆ, ਉਹਨਾਂ ਨਾਲ ਅਸੀਂ ਤਾਲਮੇਲ ਕਰ ਰਹੇ ਹਾਂ ਅਤੇ ਉਹਦੀ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕਰਾਂਗੇ। ਗੱਡੀ ਸਾਡੇ ਕਬਜ਼ੇ।
ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਮੰਡੀ ਗੋਬਿੰਦਗੜ੍ਹ ਰੋਡ ਤੋਂ, ਜਿੱਥੇ ਕਿ ਦੋ ਵਿਦੇਸ਼ੀ ਨੌਜਵਾਨਾਂ ਦੀ ਜਾਨ ਚਲੀ ਗਈ ਹੈ, ਦੋ ਵਿਦੇਸ਼ੀ ਨੌਜਵਾਨਾਂ ਦੀ ਮੌਤ ਹੋ ਗਈ ਹੈ। ਇਹ ਦੋਵੇਂ ਵਿਦੇਸ਼ੀ ਨੌਜਵਾਨ ਜ਼ਿੰਬਾਬਵੇ ਦੇ ਰਹਿਣ ਵਾਲੇ ਸੀ, ਦੋਵੇਂ ਨੀਗਰੋ ਸਨ। ਤਾਂ ਮੰਡੀ ਗੋਬਿੰਦਗੜ੍ਹ ਰੋਡ ਦੇ ਉੱਤੇ ਜਿਹੜਾ ਕਿ ਇਹਨਾਂ ਦੇ ਨਾਲ ਹਾਦਸਾ ਵਾਪਰਿਆ ਹੈ। ਓਕ ਟਰੀ ਰੈਸਟੋਰੈਂਟ ਇੱਕ ਉੱਥੇ ਹਾਈਵੇ ਦੇ ਉੱਤੇ ਮੰਡੀ ਗੋਬਿੰਦਗੜ੍ਹ ਦੇ ਪੈਂਦਾ ਹੈ, ਉੱਥੇ ਓਵਰਟੇਕ ਕਰਦਿਆਂ ਜਿਹੜਾ ਕਿ ਇਹ ਹਾਦਸਾ ਇਹਨਾਂ ਦੋਵਾਂ ਮੁੰਡਿਆਂ ਦੇ ਨਾਲ ਵਾਪਰਿਆ। ਦੋਵੇਂ ਮੁੰਡੇ ਦੇਸ਼ ਭਗਤ ਯੂਨੀਵਰਸਿਟੀ ਦੇ ਸਨ, ਉੱਥੇ ਇਹ ਪੜ੍ਹਾਈ ਕਰ ਰਹੇ ਸਨ। ਇੱਕ ਜਿਹੜਾ ਕਿ ਨੌਜਵਾਨ ਉਹ ਐਲ ਐਲ ਬੀ ਕਰ ਰਿਹਾ ਸੀ ਤੇ ਦੂਜਾ ਨੌਜਵਾਨ ਵੀ ਜਿਹੜਾ ਕਿ ਉੱਥੇ ਹੀ ਪੜ੍ਹਾਈ ਕਰ ਰਿਹਾ ਸੀਗਾ। ਤਾਂ ਇਹ ਦੋਵੇਂ ਨੌਜਵਾਨ ਜਿਹੜੇ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਨ, ਨੀਗਰੋ ਸਨ, ਜ਼ਿੰਬਾਬਵੇ ਤੋਂ ਪੜ੍ਹਾਈ ਕਰਨ ਦੇ ਲਈ ਇਹ ਇੱਥੇ ਆਏ ਸਨ। ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਕਾਫੀ ਸਾਰੀ ਯੂਨੀਵਰਸਿਟੀਜ਼ ਦੇ ਵਿੱਚ ਬਾਹਰੋਂ ਜ਼ਿੰਬਾਬਵੇ ਤੋਂ ਨੀਗਰੋਸ ਕਾਫੀ ਜ਼ਿਆਦਾ ਜਿਹੜੇ ਕਿ ਇੱਥੇ ਪੜ੍ਹਾਈ ਕਰਨ ਦੇ ਲਈ ਆਉਂਦੇ ਨੇ, ਸੁਪਨੇ ਸਜਾ ਕੇ ਆਉਂਦੇ ਨੇ। ਤਾਂ ਇਹ ਦੋ ਨੌਜਵਾਨ ਵੀ ਜਿਹੜੇ ਕਿ ਬਾਹਰੋਂ ਪੜ੍ਹਾਈ ਕਰਨ ਦੇ ਲਈ ਆਏ ਸੀਗੇ, ਪਰ ਇਹਨਾਂ ਦੇ ਨਾਲ ਜਿਹੜਾ ਕਿ ਇਹ ਹਾਦਸਾ ਵਾਪਰ ਗਿਆ। ਕੁਝ ਖਾਣ ਪੀਣ ਦੇ ਲਈ ਇਹ ਬਾਹਰ ਜਾਣ ਲੱਗੇ ਤਾਂ ਉਸ ਸਮੇਂ ਜਿਹੜਾ ਕਿ ਇਹਨਾਂ ਦੇ ਨਾਲ ਮੰਡੀ ਗੋਬਿੰਦਗੜ੍ਹ ਰੋਡ, ਮੰਡੀ ਗੋਬਿੰਦਗੜ੍ਹ ਹਾਈਵੇ ਦੇ ਉੱਤੇ ਇਹਨਾਂ ਦੋਵਾਂ ਵਿਦੇਸ਼ੀ ਨੌਜਵਾਨਾਂ ਦੇ ਨਾਲ ਇਹ ਹਾਦਸਾ ਵਾਪਰ ਗਿਆ। ਜਾਣਕਾਰੀ ਦਿੰਦਿਆਂ ਕੀ ਕੁਝ ਦੱਸਿਆ ਜਾ ਰਿਹਾ ਹੈ, ਤੁਹਾਨੂੰ ਸੁਣਾ ਦਿੰਨੇ ਹਾਂ।
ਅੱਜ ਸਾਡੇ ਕੋਲ ਸਿਵਲ ਹਸਪਤਾਲ ਅਮਲੋਹ ਦੇ ਵਿੱਚ ਤਕਰੀਬਨ ਸਵਾ ਕੁ ਚਾਰ ਵਜੇ ਦੋ ਡੈੱਡ ਬੋਡੀਆਂ ਜੋ ਬਰੋਡ ਡੈੱਡ ਸੀਗੇ, ਜਿਨ੍ਹਾਂ ਦਾ ਨਾਮ ਇਮੈਨੂਅਲ ਸਾਈਮਨ ਅਤੇ ਤਸੀਪੋ ਮੋਜ਼ਿਜ਼, ਜੋ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਟੂਡੈਂਟ ਦੱਸੇ ਜਾਂਦੇ ਨੇ, ਜੋ ਇੰਟਰਨੈਸ਼ਨਲ ਸਟੂਡੈਂਟ ਨੇ, ਅਤੇ ਇਹਨਾਂ ਦਾ ਕੋਈ ਸੜਕ ਹਾਦਸੇ ਵਿੱਚ ਮੌਤ ਹੋਣ ਕਰਕੇ ਡੈਥ ਹੋ ਗਈ, ਜਿਹੜੇ ਬਰੋਡ ਡੈੱਡ ਆਏ ਸੀ ਆਪਣੇ ਕੋਲ, ਅਤੇ ਇਹਨਾਂ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ ਅਤੇ ਸਵੇਰੇ ਜਿਸ ਤਰ੍ਹਾਂ ਹੋਏਗਾ ਇਹਨਾਂ ਦਾ ਬਣਦੀ ਕਾਨੂੰਨੀ ਕਾਰਵਾਈ ਹੋਏਗੀ।
ਇੱਕ ਸੂਚਨਾ ਮਿਲੀ ਸੀ ਅੱਜ ਵੀ ਦੇਸ਼ ਭਗਤ ਤੋਂ ਥੋੜ੍ਹੇ ਅੱਗੇ ਅਮਲੋਹ ਸਾਈਡ ਨੂੰ ਐਕਸੀਡੈਂਟ ਹੋਇਆ। ਉਹ ਬਾਈਕ 'ਤੇ ਸੀ ਦੋ ਵਿਦੇਸ਼ੀ ਨੌਜਵਾਨ, ਪੜ੍ਹਦੇ ਸੀ ਇੱਥੇ, ਲਾਅ ਕਾਲਜ ਕਰਦੇ ਸੀਗੇ, ਅਤੇ ਉਹ ਇੱਕ ਕਾਰ 'ਚ ਵੱਜੇ ਆ। ਕਾਰ 'ਚ ਵੱਜਣ ਕਰਕੇ ਮੌਕੇ 'ਤੇ ਹੀ ਦੋਨੇ ਡੈਥ ਹੋ ਗਈ ਸੀ। ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਅਸੀਂ ਇੱਥੇ ਮੋਰਚਰੀ 'ਚ ਰਖਾਈ ਆ ਅਮਲੋਹ ਹੋਸਪਿਟਲ 'ਚ, ਅਤੇ ਉਹਦੇ ਜਿਹੜੇ ਯੂਨੀਵਰਸਿਟੀ ਵਾਲੇ ਆ, ਉਹਨਾਂ ਨਾਲ ਅਸੀਂ ਤਾਲਮੇਲ ਕਰ ਰਹੇ ਹਾਂ ਅਤੇ ਉਹਦੀ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕਰਾਂਗੇ। ਗੱਡੀ ਸਾਡੇ ਕਬਜ਼ੇ।
ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਮੰਡੀ ਗੋਬਿੰਦਗੜ੍ਹ ਰੋਡ ਤੋਂ, ਜਿੱਥੇ ਕਿ ਦੋ ਵਿਦੇਸ਼ੀ ਨੌਜਵਾਨਾਂ ਦੀ ਜਾਨ ਚਲੀ ਗਈ ਹੈ, ਦੋ ਵਿਦੇਸ਼ੀ ਨੌਜਵਾਨਾਂ ਦੀ ਮੌਤ ਹੋ ਗਈ ਹੈ। ਇਹ ਦੋਵੇਂ ਵਿਦੇਸ਼ੀ ਨੌਜਵਾਨ ਜ਼ਿੰਬਾਬਵੇ ਦੇ ਰਹਿਣ ਵਾਲੇ ਸੀ, ਦੋਵੇਂ ਨਿਗਰੋ ਸਨ। ਤਾਂ ਮੰਡੀ ਗੋਬਿੰਦਗੜ੍ਹ ਰੋਡ ਦੇ ਉੱਤੇ ਜਿਹੜਾ ਕਿ ਇਹਨਾਂ ਦੇ ਨਾਲ ਹਾਦਸਾ ਵਾਪਰਿਆ ਹੈ। ਓਕ ਟਰੀ ਰੈਸਟੋਰੈਂਟ ਇੱਕ ਉੱਥੇ ਹਾਈਵੇ ਦੇ ਉੱਤੇ ਮੰਡੀ ਗੋਬਿੰਦਗੜ੍ਹ ਦੇ ਪੈਂਦਾ ਹੈ, ਉੱਥੇ ਓਵਰਟੇਕ ਕਰਦਿਆਂ ਜਿਹੜਾ ਕਿ ਇਹ ਹਾਦਸਾ ਇਹਨਾਂ ਦੋਵਾਂ ਮੁੰਡਿਆਂ ਦੇ ਨਾਲ ਵਾਪਰਿਆ। ਦੋਵੇਂ ਮੁੰਡੇ ਦੇਸ਼ ਭਗਤ ਯੂਨੀਵਰਸਿਟੀ ਦੇ ਸਨ, ਉੱਥੇ ਇਹ ਪੜ੍ਹਾਈ ਕਰ ਰਹੇ ਸਨ। ਇੱਕ ਜਿਹੜਾ ਕਿ ਨੌਜਵਾਨ ਉਹ ਐਲ ਐਲ ਬੀ ਕਰ ਰਿਹਾ ਸੀ ਤੇ ਦੂਜਾ ਨੌਜਵਾਨ ਵੀ ਜਿਹੜਾ ਕਿ ਉੱਥੇ ਹੀ ਪੜ੍ਹਾਈ ਕਰ ਰਿਹਾ ਸੀਗਾ। ਤਾਂ ਇਹ ਦੋਵੇਂ ਨੌਜਵਾਨ ਜਿਹੜੇ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਨ, ਨਿਗਰੋ ਸਨ, ਜ਼ਿੰਬਾਬਵੇ ਤੋਂ ਪੜ੍ਹਾਈ ਕਰਨ ਦੇ ਲਈ ਇਹ ਇੱਥੇ ਆਏ ਸਨ। ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਕਾਫੀ ਸਾਰੀ ਯੂਨੀਵਰਸਿਟੀਜ਼ ਦੇ ਵਿੱਚ ਬਾਹਰੋਂ ਜ਼ਿੰਬਾਬਵੇ ਤੋਂ ਨਿਗਰੋਸ ਕਾਫੀ ਜ਼ਿਆਦਾ ਜਿਹੜੇ ਕਿ ਇੱਥੇ ਪੜ੍ਹਾਈ ਕਰਨ ਦੇ ਲਈ ਆਉਂਦੇ ਨੇ, ਸੁਪਨੇ ਸਜਾ ਕੇ ਆਉਂਦੇ ਨੇ। ਤਾਂ ਇਹ ਦੋ ਨੌਜਵਾਨ ਵੀ ਜਿਹੜੇ ਕਿ ਬਾਹਰੋਂ ਪੜ੍ਹਾਈ ਕਰਨ ਦੇ ਲਈ ਆਏ ਸੀਗੇ, ਪਰ ਇਹਨਾਂ ਦੇ ਨਾਲ ਜਿਹੜਾ ਕਿ ਇਹ ਹਾਦਸਾ ਵਾਪਰ ਗਿਆ। ਕੁਝ ਖਾਣ ਪੀਣ ਦੇ ਲਈ ਇਹ ਬਾਹਰ ਜਾਣ ਲੱਗੇ ਤਾਂ ਉਸ ਸਮੇਂ ਜਿਹੜਾ ਕਿ ਇਹਨਾਂ ਦੇ ਨਾਲ ਮੰਡੀ ਗੋਬਿੰਦਗੜ੍ਹ ਰੋਡ, ਮੰਡੀ ਗੋਬਿੰਦਗੜ੍ਹ ਹਾਈਵੇ ਦੇ ਉੱਤੇ ਇਹਨਾਂ ਦੋਵਾਂ ਵਿਦੇਸ਼ੀ ਨੌਜਵਾਨਾਂ ਦੇ ਨਾਲ ਇਹ ਹਾਦਸਾ ਵਾਪਰ ਗਿਆ। ਜਾਣਕਾਰੀ ਦਿੰਦਿਆਂ ਕੀ ਕੁਝ ਦੱਸਿਆ ਜਾ ਰਿਹਾ ਹੈ, ਤੁਹਾਨੂੰ ਸੁਣਾ ਦਿੰਨੇ ਹਾਂ।
ਅੱਜ ਸਾਡੇ ਕੋਲ ਸਿਵਲ ਹਸਪਤਾਲ ਅਮਲੋਹ ਦੇ ਵਿੱਚ ਤਕਰੀਬਨ ਸਵਾ ਕੁ ਚਾਰ ਵਜੇ ਦੋ ਡੈੱਡ ਬੋਡੀਆਂ ਜੋ ਬਰੋਡ ਡੈੱਡ ਸੀਗੇ, ਜਿਨ੍ਹਾਂ ਦਾ ਨਾਮ ਇਮੈਨੂਅਲ ਸਾਈਮਨ ਅਤੇ ਤਸੀਪੋ ਮੋਜ਼ਿਜ਼, ਜੋ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਟੂਡੈਂਟ ਦੱਸੇ ਜਾਂਦੇ ਨੇ, ਜੋ ਇੰਟਰਨੈਸ਼ਨਲ ਸਟੂਡੈਂਟ ਨੇ, ਅਤੇ ਇਹਨਾਂ ਦਾ ਕੋਈ ਸੜਕ ਹਾਦਸੇ ਵਿੱਚ ਮੌਤ ਹੋਣ ਕਰਕੇ ਡੈਥ ਹੋ ਗਈ, ਜਿਹੜੇ ਬਰੋਡ ਡੈੱਡ ਆਏ ਸੀ ਆਪਣੇ ਕੋਲ, ਅਤੇ ਇਹਨਾਂ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ ਅਤੇ ਸਵੇਰੇ ਜਿਸ ਤਰ੍ਹਾਂ ਹੋਏਗਾ ਇਹਨਾਂ ਦਾ ਬਣਦੀ ਕਾਨੂੰਨੀ ਕਾਰਵਾਈ ਹੋਏਗੀ।
ਇੱਕ ਸੂਚਨਾ ਮਿਲੀ ਸੀ ਅੱਜ ਵੀ ਦੇਸ਼ ਭਗਤ ਤੋਂ ਥੋੜ੍ਹੇ ਅੱਗੇ ਅਮਲੋਹ ਸਾਈਡ ਨੂੰ ਐਕਸੀਡੈਂਟ ਹੋਇਆ। ਉਹ ਬਾਈਕ 'ਤੇ ਸੀ ਦੋ ਵਿਦੇਸ਼ੀ ਨੌਜਵਾਨ, ਪੜ੍ਹਦੇ ਸੀ ਇੱਥੇ, ਲਾਅ ਕਾਲਜ ਕਰਦੇ ਸੀਗੇ, ਅਤੇ ਉਹ ਇੱਕ ਕਾਰ 'ਚ ਵੱਜੇ ਆ। ਕਾਰ 'ਚ ਵੱਜਣ ਕਰਕੇ ਮੌਕੇ 'ਤੇ ਹੀ ਦੋਨੇ ਡੈੱਥ ਹੋ ਗਈ ਸੀ। ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਅਸੀਂ ਇੱਥੇ ਮੋਰਚਰੀ 'ਚ ਰਖਾਈ ਆ ਅਮਲੋਹ ਹੋਸਪਿਟਲ 'ਚ, ਅਤੇ ਉਹਦੇ ਜਿਹੜੇ ਯੂਨੀਵਰਸਿਟੀ ਵਾਲੇ ਆ, ਉਹਨਾਂ ਅਸੀਂ ਤਾਲਮੇਲ ਕਰ ਰਹੇ ਹਾਂ ਅਤੇ ਉਹਦੀ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕਰਾਂਗੇ। ਗੱਡੀ ਸਾਡੇ ਕਬ
ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਮੰਡੀ ਗੋਬਿੰਦਗੜ੍ਹ ਰੋਡ ਤੋਂ, ਜਿੱਥੇ ਕਿ ਦੋ ਵਿਦੇਸ਼ੀ ਨੌਜਵਾਨਾਂ ਦੀ ਜਾਨ ਚਲੀ ਗਈ ਹੈ, ਦੋ ਵਿਦੇਸ਼ੀ ਨੌਜਵਾਨਾਂ ਦੀ ਮੌਤ ਹੋ ਗਈ ਹੈ। ਇਹ ਦੋਵੇਂ ਵਿਦੇਸ਼ੀ ਨੌਜਵਾਨ ਜ਼ਿੰਬਾਬਵੇ ਦੇ ਰਹਿਣ ਵਾਲੇ ਸੀ, ਦੋਵੇਂ ਨਿਗਰੋ ਸਨ। ਤਾਂ ਮੰਡੀ ਗੋਬਿੰਦਗੜ੍ਹ ਰੋਡ ਦੇ ਉੱਤੇ ਜਿਹੜਾ ਕਿ ਇਹਨਾਂ ਦੇ ਨਾਲ ਹਾਦਸਾ ਵਾਪਰਿਆ ਹੈ। ਓਕ ਟਰੀ ਰੈਸਟੋਰੈਂਟ ਇੱਕ ਉੱਥੇ ਹਾਈਵੇ ਦੇ ਉੱਤੇ ਮੰਡੀ ਗੋਬਿੰਦਗੜ੍ਹ ਦੇ ਪੈਂਦਾ ਹੈ, ਉੱਥੇ ਓਵਰਟੇਕ ਕਰਦਿਆਂ ਜਿਹੜਾ ਕਿ ਇਹ ਹਾਦਸਾ ਇਹਨਾਂ ਦੋਵਾਂ ਮੁੰਡਿਆਂ ਦੇ ਨਾਲ ਵਾਪਰਿਆ। ਦੋਵੇਂ ਮੁੰਡੇ ਦੇਸ਼ ਭਗਤ ਯੂਨੀਵਰਸਿਟੀ ਦੇ ਸਨ, ਉੱਥੇ ਇਹ ਪੜ੍ਹਾਈ ਕਰ ਰਹੇ ਸਨ। ਇੱਕ ਜਿਹੜਾ ਕਿ ਅ, ਨੌਜਵਾਨ ਉਹ ਐਲਐਲਬੀ ਕਰ ਰਿਹਾ ਸੀ ਤੇ ਦੂਜਾ ਨੌਜਵਾਨ ਵੀ ਜਿਹੜਾ ਕਿ ਉੱਥੇ ਹੀ ਪੜ੍ਹਾਈ ਕਰ ਰਿਹਾ ਸੀਗਾ। ਤਾਂ ਇਹ ਦੋਵੇਂ ਨੌਜਵਾਨ ਜਿਹੜੇ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਨ, ਨਿਗਰੋ ਸਨ, ਜ਼ਿੰਬਾਬਵੇ ਤੋਂ ਪੜ੍ਹਾਈ ਕਰਨ ਦੇ ਲਈ ਇਹ ਇੱਥੇ ਆਏ ਸਨ। ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਕਾਫੀ ਸਾਰੀ ਯੂਨੀਵਰਸਿਟੀਜ਼ ਦੇ ਵਿੱਚ ਬਾਹਰੋਂ ਜ਼ਿੰਬਾਬਵੇ ਤੋਂ ਨਿਗਰੋਸ ਕਾਫੀ ਜ਼ਿਆਦਾ ਜਿਹੜੇ ਕਿ ਇੱਥੇ ਪੜ੍ਹਾਈ ਕਰਨ ਦੇ ਲਈ ਆਉਂਦੇ ਨੇ, ਸੁਪਨੇ ਸਜਾ ਕੇ ਆਉਂਦੇ ਨੇ। ਤਾਂ ਇਹ ਦੋ ਨੌਜਵਾਨ ਵੀ ਜਿਹੜੇ ਕਿ ਬਾਹਰੋਂ ਪੜ੍ਹਾਈ ਕਰਨ ਦੇ ਲਈ ਆਏ ਸੀਗੇ, ਪਰ ਇਹਨਾਂ ਦੇ ਨਾਲ ਜਿਹੜਾ ਕਿ ਇਹ ਹਾਦਸਾ ਵਾਪਰ ਗਿਆ। ਕੁਝ ਖਾਣ ਪੀਣ ਦੇ ਲਈ ਇਹ ਬਾਹਰ ਜਾਣ ਲੱਗੇ ਤਾਂ ਉਸ ਸਮੇਂ ਜਿਹੜਾ ਕਿ ਇਹਨਾਂ ਦੇ ਨਾਲ ਮੰਡੀ ਗੋਬਿੰਦਗੜ੍ਹ ਰੋਡ, ਮੰਡੀ ਗੋਬਿੰਦਗੜ੍ਹ ਹਾਈਵੇ ਦੇ ਉੱਤੇ ਇਹਨਾਂ ਦੋਵਾਂ ਵਿਦੇਸ਼ੀ ਨੌਜਵਾਨਾਂ ਦੇ ਨਾਲ ਇਹ ਹਾਦਸਾ ਵਾਪਰ ਗਿਆ। ਜਾਣਕਾਰੀ ਦਿੰਦਿਆਂ ਕੀ ਕੁਝ ਦੱਸਿਆ ਜਾ ਰਿਹਾ ਹੈ, ਤੁਹਾਨੂੰ ਸੁਣਾ ਦਿੰਨੇ ਹਾਂ।
ਅੱਜ ਸਾਡੇ ਕੋਲ ਸਿਵਲ ਹਸਪਤਾਲ ਅਮਲੋਹ ਦੇ ਵਿੱਚ ਤਕਰੀਬਨ ਸਵਾ ਕੁ ਚਾਰ ਵਜੇ ਦੋ ਡੈੱਡ ਬੋਡੀਆਂ ਜੋ ਬਰੋਡ ਡੈੱਡ ਸੀਗੇ, ਜਿਨ੍ਹਾਂ ਦਾ ਨਾਮ ਇਮੈਨੂਅਲ ਸਾਈਮਨ ਅਤੇ ਤਸੀਪੋ ਮੋਜ਼ਿਜ਼, ਜੋ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਟੂਡੈਂਟ ਦੱਸੇ ਜਾਂਦੇ ਨੇ, ਜੋ ਇੰਟਰਨੈਸ਼ਨਲ ਸਟੂਡੈਂਟ ਨੇ, ਅਤੇ ਇਹਨਾਂ ਦਾ ਕੋਈ ਸੜਕ ਹਾਦਸੇ ਵਿੱਚ ਮੌਤ ਹੋਣ ਕਰਕੇ ਡੈਥ ਹੋ ਗਈ, ਜਿਹੜੇ ਬਰੋਡ ਡੈੱਡ ਆਏ ਸੀ ਆਪਣੇ ਕੋਲ, ਅਤੇ ਇਹਨਾਂ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ ਅਤੇ ਸਵੇਰੇ ਜਿਸ ਤਰ੍ਹਾਂ ਹੋਏਗਾ ਇਹਨਾਂ ਦਾ ਬਣਦੀ ਕਾਨੂੰਨੀ ਕਾਰਵਾਈ ਹੋਏਗੀ।
ਇੱਕ ਸੂਚਨਾ ਮਿਲੀ ਸੀ ਅੱਜ ਵੀ ਦੇਸ਼ ਭਗਤ ਤੋਂ ਥੋੜ੍ਹੇ ਅੱਗੇ ਅਮਲੋਹ ਸਾਈਡ ਨੂੰ ਐਕਸੀਡੈਂਟ ਹੋਇਆ। ਉਹ ਬਾਈਕ 'ਤੇ ਸੀ ਦੋ ਵਿਦੇਸ਼ੀ ਨੌਜਵਾਨ, ਪੜ੍ਹਦੇ ਸੀ ਇੱਥੇ, ਲਾਅ ਕਾਲਜ ਕਰਦੇ ਸੀਗੇ, ਅਤੇ ਉਹ ਇੱਕ ਕਾਰ 'ਚ ਵੱਜੇ ਆ। ਕਾਰ 'ਚ ਵੱਜਣ ਕਰਕੇ ਮੌਕੇ 'ਤੇ ਹੀ ਦੋਨੇ ਡੈੱਥ।